ਸਾਰੀ ਕੰਧ ਗਿੱਲੀ ਹੋਈ ਵੀ ਆ ਬਾਈ, ਤੇ ਟਾਈਲਾਂ ਤੋੜ ਲਈਆਂ। ਥੱਲੇ ਫੈਨ ਬਾਕਸ 'ਚ ਨੂੰ ਪਾਣੀ ਚੋਂਦਾ ਏ, ਬਾਥਰੂਮ ਇਹਦੇ ਥੱਲੇ ਵੀ ਗਰਾਊਂਡ ਫਲੋਰ ਵਿੱਚ। ਤੇ ਜਿੱਥੇ ਤੱਕ ਬਈ ਆਪਣਾ ਆਈਡੀਆ ਕੋਈ ਪਾਣੀ ਵਾਲੀ ਪਾਈਪ ਲੀਕ ਕਰਦੀ ਹੈ, ਤੇ ਕਰਦੇ ਹਾਂ ਬਈ ਮਸਲੇ ਦਾ ਹੱਲ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਬਈ MANI PLUMBER DA SAFARNAMA, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਬਈ ਆਪਾਂ ਆਏ ਹੋਏ ਹਾਂ ਖਰੜ ਦਾ ਏਰੀਆ ਦੁਸਹਿਰਾ ਗਰਾਊਂਡ ਵਿੱਚ ਕੰਮ ਕਰਨ ਵਾਸਤੇ, ਪਾਣੀ ਦੀ ਲੀਕੇਜ ਚੈੱਕ ਕਰ ਰਹੇ ਹਾਂ। ਅੱਜ ਤਰੀਕ ਹੈਗੀ ਹੈ ਬਾਰਾਂ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦਸੰਬਰ। ਤੇ ਬਈ ਭੰਨ ਤੋੜ ਕਰ ਲਈ ਟਾਈਲਾਂ ਦੀ, ਤੇ ਪਾਣੀ ਦੇਖੋ ਕਿੱਦਾਂ ਚੱਲਦਾ। ਮਾਲਕ ਕਹਿੰਦੇ ਵੀ ਟੀ ਟੁੱਟੀ ਵੀ ਤੀ ਪਹਿਲਾਂ, ਇੱਥੇ ਰਿਪੇਅਰ ਕਰਾਈ ਤੀ ਟੀ ਦੀ। ਆਹ ਹੈ ਬਈ ਪਾਣੀ ਉੱਪਰ ਤੇ ਚੱਲ ਰਿਹਾ ਲਗਾਤਾਰ। ਟੈਂਕੀ ਵਾਲੇ ਪਾਣੀ ਦੀ ਲੱਗਦੀ ਹੈ, ਡਰੇਨ ਪਾਈਪ ਤਾਂ ਮੈਨੂੰ ਲੱਗਦਾ ਠੀਕ ਹੈ। ਖੁੰਝੇ ਦੇ ਵਿੱਚ ਖੜੇ ਹੋਏ ਅੜਿੱਕੇ ਵਿੱਚ ਪੈਪ ਵੀ। ਤੇ ਹੁਣ ਕਰੀਏ ਤਾਂ ਗੀਜ਼ਰ ਦਾ ਪਾਣੀ ਚੈੱਕ ਕਰ ਲਈਏ। ਗੀਜ਼ਰ ਲੱਗਿਆ ਉੱਪਰ, ਗੀਜ਼ਰ ਦੇ ਵੀ ਹੋ ਸਕਦੇ ਆ। ਆਪਣੇ ਇੱਧਰ ਵੀ ਗਿੱਲਾ ਜਿਹਾ ਹੋਇਆ ਵਾ ਟੂਟੀਆਂ ਦੇ ਪਿੱਛੇ।
ਹਾਂਜੀ ਹਾਂਜੀ, ਆਊਂਗਾ, ਪਰ ਥੋੜ੍ਹਾ ਟਾਈਮ ਲੱਗ ਜਾਊਗਾ ਔਰ ਇੱਕ ਨਾ ਘਰੇ ਥੋੜ੍ਹਾ ਕੰਮ ਜਿਹਾ ਪਿਆ ਹੋਇਆ। ਕਿੰਨੇ ਵਜੇ ਛੁੱਟੀ ਹੁੰਦੀ ਹੈ? ਬਸ ਕੋਈ ਨਹੀਂ, ਕੋਈ ਨਹੀਂ, ਪਹਿਲਾਂ ਆ ਜਾਊਂਗਾ ਉੱਥੇ।
ਗੀਜ਼ਰ ਵਾਲੀ ਪੈਪ ਐਲਬੋ ਵੀ ਦੇਖ ਲਓ, ਜਮਾਂ ਹੀ ਗਲ ਗਈ ਹੈ ਨਾ।
ਦੋਨੋਂ ਹੀ ਬਦਲ।
ਪਾਣੀ ਪੈ ਪੈ ਕੇ। ਹਾਂਜੀ, ਥੱਲੇ ਵਾਲੀ ਵੀ।
ਹੋਰ ਕਿਆ।
ਇਹ ਚਲੋ ਆਹੋ, ਇੰਨਾ ਕੱਢੇ ਦਿੰਦੇ ਐਲਬੋ ਲੋਹੇ ਦੀ ਹੈ ਨਾ।
ਹੋਰ ਕਿਆ।
ਠੀਕ ਹੈ ਜੀ। ਟੁੱਟੀਆਂ ਦੀ ਬਾਈ ਥੋੜ੍ਹੀ ਸ਼ਿਫਟਿੰਗ ਕਰਨੀ ਇੱਧਰ ਨੂੰ ਅਤੇ ਸ਼ੀਟ ਦੇ ਬਾਈ ਕਹਿੰਦੇ ਕੋਲੇ ਦੀਆਂ ਟੂਟੀਆਂ ਜਮਾਂ ਹੀ, ਇਸ ਕਰਕੇ ਬਾਈ ਛੇ ਛੇ ਇੰਚ ਟੂਟੀ ਅੱਗੇ ਨੂੰ ਇੱਧਰ ਨੂੰ ਵਧਾ ਦੇਣੀ ਆਪਣੇ ਸੱਜੇ ਪਾਸੇ ਨੂੰ ਝੀਰੀ ਮਾਰ ਕੇ। ਅਤੇ ਬਾਈ ਕਹਿੰਦੇ ਚਲੋ ਭੰਨ ਤੋੜ ਤਾਂ ਹੁਣ ਹੋਈ ਵੀ ਹੋਏ, ਇਹਦਾ ਵੀ ਨਾਲੇ ਕੰਮ ਕਰ ਦਿਉ। ਸ਼ਾਵਰ ਕਹਿੰਦੇ ਰੱਖਣਾ ਨਹੀਂ ਅਸੀਂ, ਬਾਈ ਕਹਿੰਦੇ ਡਾਇਰੈਕਟ ਹੀ ਕਰ ਦਿਉ ਇਹਨੂੰ ਕੰਮ ਨੂੰ।